ਅੱਲਾਹ ਤਾਲਾ ਕਬਰ ਚ ਰੋਸ਼ਨੀ ਕਰੇ ਸਿਕੰਦਰ ਸਾਹਿਬ ਦੀ।
ਯਾਰ ਭਾਜੀ, ਇੱਕ ਥੋੜਾ ਜਿਹਾ ਨਾ ਲਾਈਟ ਛੱਡੋ ਭਾਜੀ, ਇੱਧਰ ਆ।
ਹਾਂ, ਸਾਈਡ ਹੋ ਜਾਓ ਤੁਸੀਂ ਵੀ ਇੱਧਰ ਨੂੰ ਆ ਜਾਓ ਵੀਰੇ, ਆ ਜਾਓ ਮੇਰੇ ਕੰਨੀ ਨੂੰ ਆ ਜਾਓ।
ਭਾਜੀ ਸਾਂਝ ਉੱਥੇ ਉਹ ਕੋਨੇ ਜਿਹੇ ਚ ਪਾ।
ਵੀਰ ਰੌਲਾ ਰੌਲਾ ਆਪਾਂ ਇੱਥੇ ਖੜ ਕੇ ਕੋਲ ਬਿਲਕੁਲ ਨਹੀਂ ਰੋ ਸਕਦੇ, ਉਹ ਨਾਲ ਕੈਰੀ ਹੁੰਦੇ ਆ।
ਹਾਂ।
ਆਪਾਂ ਜਾਂ ਤਾਂ ਮੈਂ ਜਿਵੇਂ ਆਪਾਂ ਕਹਿੰਦੇ ਜਾਂ ਤਾਂ
ਮਿੱਟੀ ਘੁੰਮਣੀ ਤਾਂ ਹੁੰਦੀ ਆ, ਪਰ ਫਿਰ ਵੀ ਆਪਣੇ ਵੱਲੋਂ ਪਾਈ ਆ।
ਤੁਸੀਂ ਦੇਖ ਸਕਦੇ ਹੋ ਇਸ ਹਰ ਧਰਮ ਦੇ ਵਿੱਚ ਇੱਕ ਆਪਣੀ ਰਸਮ, ਇੱਕ
ਬਿਲਕੁਲ ਇਹਦੇ ਬਲੀਵ ਨਾ ਕਰੋ, ਕਮਰਾ 100% ਕਰੋ।
ਕਿੱਥੇ ਆ ਲਾਪੀ?
ਆਪਣਾ
ਅਲਾਪ।
ਹਾਂਜੀ,
ਲਾਪੀ ਓਏ, ਗੱਲ ਸੁਣ।
ਹਿਸਾਬ ਕਿਤਾਬ ਨਾਲ ਉਸ ਨੂੰ ਕੀਤਾ ਜਾਂਦਾ ਉਸ ਰਸਮ ਨੂੰ। ਔਰ ਤੁਸੀਂ ਦੇਖ ਸਕਦੇ ਹੋ ਇਸ ਕਬਰ ਦੇ ਵਿੱਚ ਦੋ ਲੱਕੜਾਂ ਵੀ ਲਗਾਈਆਂ ਗਈਆਂ, ਕਿਉਂਕਿ ਪਹਿਲਾਂ ਬਾਡੀ ਨੂੰ ਥੱਲੇ ਰੱਖਿਆ ਜਾਂਦਾ, ਫਿਰ ਉਸ ਦੇ ਉੱਪਰ ਫੱਟੇ ਪਾ ਕੇ, ਫਿਰ ਉਸ ਦੇ ਉੱਪਰ ਇੱਕ ਪਲਾਸਟਿਕ ਦਾ ਬੈਗ ਪਾ ਕੇ। ਔਰ
ਜਿਵੇਂ ਤੁਸੀਂ ਕਹੋ। ਨਹੀਂ, ਆਪਾਂ ਗੇੜਾ ਲਾਉਂਦੇ ਰਵਾਂਗੇ ਨਾ, ਜਿਹਨੇ
ਤੁਸੀਂ ਦੇਖੋ ਬਈ
ਉਹ ਤਾਂ ਚਲੋ
ਡਿਊਟੀ ਲਾ ਦਾਂਗੇ ਜਿਹਦੀ ਵੀ।
ਹੁਣ
ਏਦਾਂ ਨਹੀਂ ਸੀ ਆਖਿਆ ਭਰਾਵਾ, ਤੂੰ ਸਾਨੂੰ ਛੱਡ ਕੇ ਜਾਈ।
ਤਾਂ ਮੇਰੀ ਡਿਊਟੀ ਵੀ ਪੱਕੀ ਹੋ ਗਈ। ਜਦ ਮੈਂ ਲੰਘਣਾ ਇੱਧਰ ਨੂੰ, ਮੈਂ ਇੱਧਰ ਨੂੰ ਹੋ ਕੇ ਜਾਣਾ,
ਸੁਰਾਂ ਦੇ ਬਾਦਸ਼ਾਹ ਸਦਾ ਲਈ
ਤਾਂ ਡਿਊਟੀ ਹੋ ਗਈ ਮੇਰੀ।
ਮਿੱਟੀ ਵਿੱਚ ਵਿਲੀਨ।
ਜਾਣਾ ਸਾਰਿਆਂ ਨੇ ਏਦਾਂ,
ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਜਾਣਾ ਸਾਰਿਆਂ ਨੇ ਏਦਾਂ, ਪਰ ਮਾਮਾ ਸਾਡਾ ਏਦਾਂ ਹੀ ਜਾਣਾ ਸਾਰਿਆਂ ਨੇ।
ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਤੁਹਾਨੂੰ ਬੁਲਾ ਰਹੇ ਤਾਰੀ ਮਾਮਾ ਜੀ ਉਧਰ।
ਹਾਂ ਤਾਰੀ, ਹਾਂ ਇਹ ਘਰੇ ਲੈ ਜਾ, ਇਹ ਕਿਤੇ ਸੁਥਰੀ ਥਾਂ ਤੇ ਰੱਖੀ ਕਿਤੇ, ਸੁਥਰੀ ਥਾਂ ਤੇ ਰੱਖੀ।
ਹਾਂ, ਇਹ ਮਾਮਾ, ਮਾਮਾ ਜੀ, ਬਦਕਿਸਮਤੀ ਨਾਲ ਸਾਰਿਆਂ ਨੇ ਏਦਾਂ ਜਾਣਾ,
ਸਰਦੂਲ ਜੀ ਦੇ ਬੇਟੇ ਵੱਡੇ
ਸਾਰਿਆਂ ਨੇ। ਕੀ ਕਰੀਏ, ਮੈਂ ਵੀ ਜਾਣਾ।
ਪਰ ਅਲਾਪੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਇਹ ਆਪਣੇ ਹੱਥ 'ਚ ਰੱਖੀ ਇਹ।
ਮੈਂ ਕੱਲ ਕਹਿ ਕੇ ਤੁਹਾਡੇ ਤੁਹਾਨੂੰ ਨਹੀਂ ਸੀਗੀ,
ਇੰਨੀ ਛੇਤੀ ਜਾਣਾ ਨਹੀਂ।
ਇਹ ਗੱਲ ਸੁਣੀ, ਠਹਿਰ ਜਾ।
ਨਹੀਂ ਬਣਦਾ ਜੀ, ਕਿਸੇ ਦਾ ਨਹੀਂ ਬਣਦਾ।
ਹਜੇ 25 30 ਸਾਲ ਹੋਰ ਜੀਣਾ ਚਾਹੀਦਾ ਸੀ ਉਹਨੂੰ।
ਇਮਾਮ ਸਾਹਿਬ, ਉਹ ਜੋ ਕਲਮੇ ਵਾਲਾ ਕੱਪੜਾ ਹੈ उसका क्या करना है?
ਉਹ ਵੀ ਵਿਚਾਰੇ ਚਲੇ ਗਏ ਆਪਣੀ ਉਮਰ ਭੋਗ ਕੇ, ਕੀ ਕਰੀਏ। ਕਿਸੇ ਦੀ ਕਿੰਨੇ ਦੇ ਕਿਸੇ ਪੱਲੇ ਆ, ਕਿਸੇ ਦੇ ਕਿਸੇ ਦੇ ਪੱਲੇ ਆ।
ਮਸਜਿਦ में ਤਾਰੀ ਇਮਾਮ ਸਾਹਿਬ ਨੂੰ ਫੜਾ ਦੇ, ਅੱਗੇ ਇੱਧਰ ਫੜਾ ਦੇ, ਉਹ ਬਾਈ ਨੂੰ ਫੜਾ ਦੇ ਅੱਗੇ।
ਉਹਨਾਂ ਨੂੰ ਸ਼ੌਕ ਲੱਗ ਜਾਂਦਾ ਐਵੇਂ, ਮਾਮਾ ਜੀ ਨੇ ਐਵੇਂ ਪੰਗਾ ਪਾਤਾ।
ਮਾਮਾ ਜੀ ਦੇ ਉੱਤੇ ਪੈਸੇ ਬਣੇ ਸੀ, ਉਹ ਵੀ ਜਿਹੜੇ ਉੱਥੇ ਆਪਣੇ ਘਰ ਦੇ ਮੂਹਰੇ ਰੱਖਿਆ ਸੀ ਮਾਮੇ ਨੇ।
ਹੋ ਜਾਂਦੇ ਆ, ਸ਼ੌਕ ਚੜਿਆ ਕੱਢਣਾ ਪੈਂਦਾ।
ਨਹੀਂ ਨਹੀਂ, ਨੂਰ ਮਾਮੇ ਨੂੰ ਫੜਾ ਦੇ। ਪਾਣੀ ਦੇ। ਨੂਰ ਮਾਮਾ ਜੀ, ਉਹ ਵੀ ਫੜਾ ਦਿਓ ਇਮਾਮ ਸਾਹਿਬ ਨੂੰ।
ਉਹ ਪੇਮੈਂਟ ਇਮਾਮ ਸਾਹਿਬ ਨੂੰ ਦੇ ਦਿਓ।
ਉਹ ਧਰਮਿੰਦਰ, ਧਰਮਿੰਦਰ ਅੰਕਲ ਕੋਲ ਸੀ।
ਉਹ ਰੀਸੈਟ ਹੋ ਜਾਂਦਾ ਦਿਮਾਗ, ਫੇਰ ਉੱਥੇ ਜਾਂਦਾ, ਫੇਰ ਪੁੱਛਦੇ
ਬਈ ਜਿਹਦਾ ਵਜ਼ੂ ਹੈਗਾ ਉਹ ਪਾਇਓ ਮਿੱਟੀ।
ਨੂਰ ਮਾਮਾ ਜੀ, ਧਰਮਿੰਦਰ ਵੀਰੇ ਕੋਲ ਸੀ, ਧਰਮਿੰਦਰ। ਆ ਸਾਈਂ, ਸਾਈਂ ਵੀਰੇ, ਧਰਮਿੰਦਰ ਵੀਰੇ ਨੂੰ ਹਾਕ ਮਾਰਿਓ।
ਬਾਬਾ ਵੀਰਾ ਕਿੱਥੇ ਆ ਯਾਰ? ਉਹ ਵੀ ਰੋਟੀ ਖਵਾ ਰਿਹਾ।
ਰੋਟੀ ਖਵਾ ਰਹੇ ਸਾਰਿਆਂ ਨੂੰ, ਕੋਈ ਨਹੀਂ ਹੈਗਾ ਉੱਥੇ।
ਨਹੀਂ ਯਾਰ, ਲੰਗਰ 'ਚ
ਹਾਂ, ਦੇਖੀ ਧਿਆਨ ਨਾਲ ਜੋ
ਇਹ ਉਹਨੂੰ ਸਵਾਬ ਬਹੁਤ ਵੱਡਾ ਇਸ ਚੀਜ਼ ਗੱਲ ਦਾ।
ਹਾਂ, ਮੰਗੀ ਆ ਕੌਣ?
ਦੋਨਾਂ ਨਹੀਂ, ਦੋਨਾਂ ਨੂੰ, ਸਾਰਿਆਂ ਨੂੰ, ਮੰਗੀ ਭਾ ਨੂੰ, ਖਾਨ ਭਾ ਨੂੰ ਵੀ, ਉਹ ਦੋਨਾਂ ਨੂੰ ਵੀ ਸਵਾਬ ਬਹੁਤ ਵੱਡਾ।
ਜਲਦੀ ਕਰ। ਕੋਈ ਨਹੀਂ ਹੈਗਾ ਰੋਟੀ।
ਖਾਨ ਸਾਹਿਬ, ਮਾਸਟਰ ਸਲੀਮ,
ਸੇਵਾ ਦਾ ਵੀ ਕੋਈ ਨਹੀਂ, ਬਸ ਉਹਨਾਂ ਦੀ ਕੋਈ ਨਹੀਂ ਜੀ, ਸੇਵਾ ਤਾਂ ਨਹੀਂ, ਬਸ ਮਨਜ਼ੂਰੀ ਹੋ ਜਾਵੇ, ਸੇਵਾ ਦੀ ਕੋਈ ਗੱਲ ਨਹੀਂ।
ਉਹਨਾਂ ਦੇ ਬੇਟੇ।
ਮਨਜ਼ੂਰ ਕਰ ਲਈ ਹੋਵੇ ਉਹਨਾਂ ਨੇ ਤਾਂ ਬਹੁਤ ਵਧੀਆ ਗੱਲ ਹੈ।
ਆ ਬੁੱਗੇ ਐ ਕਰੀ, ਹਾਂ ਰਾਮ, ਆ ਕਹੀ ਮਾਰ ਕੇ ਨਾ ਮੰਗੀ, ਕਹੀ ਮਾਰ ਕੇ ਡਲਾ ਭੰਦੀ ਹੈ, ਬਹੁਤ ਬੜਾ ਡਲਾ
ਉਹ ਮਨਜ਼ੂਰ ਕਰ ਲਈ ਸੇਵਾ,
ਵੀਰੇ, ਪੈਰ ਬਾਹਰ ਹੀ ਰੱਖਿਓ ਮੰਗੀ ਵੀਰੇ।
ਮੰਗੀ। ਆ ਡਲਾ ਭੰਦੇ, ਆ ਕਬਰ 'ਚ ਡਲਾ ਬਹੁਤ ਬੜਾ, ਔਰ ਇਹਨੂੰ ਭੰਨ ਦੇ
ਭੰਨਣਾ ਪੈਣਾ ਮੰਗੀ, ਬਹਿ ਜਾਣਾ ਫਿਰ ਮੁੜ ਕੇ।
ਬਸ, ਇਹ ਨਹੀਂ ਤਾਂ ਬਹਿ ਜਾਊਗਾ ਫਿਰ ਇਹ ਬਾਅਦ ਇਹਨੂੰ ਖਿੱਚਣਾ ਹੀ ਹੈ ਬਸ।
ਆਹੋ, ਮਾਮਾ ਕਰ ਹੀ ਇੰਨੇ ਵਾਰੀ ਚੁੱਕੇ ਹਾਂ, ਕੀ ਕਰੀਏ, ਬਹੁਤ ਜ਼ਿਆਦਾ ਵਾਰੀ ਕਰ ਚੁੱਕੇ ਹਾਂ ਪ੍ਰੋਸੈਸ। ਆ ਇਹ ਜੇ ਕੱਲਾਂ ਦੀ ਆਦਤ ਨਹੀਂ ਪੈਣੀ ਚਾਹੀਦੀ, ਅੱਲਾ ਨਾ ਹੀ ਪਾਵੇ ਕਿਸੇ ਨੂੰ, ਪਰ ਕਰ ਹੀ ਚੁੱਕੇ ਹਾਂ, ਕੀ ਕਰੀਏ ਹੁਣ।
ਮੈਂ ਤਾਂ ਕਿੰਨੀ ਵਾਰੀ ਆਇਆ,
ਪਹਿਲਾਂ ਵੱਡਾ ਤਾਇਆ ਨਾ, ਪਹਿਲਾਂ ਭੂਆ ਤੋਰੀ ਹੈ ਤਾਲੀ, ਪਹਿਲਾਂ ਭੂਆ ਤੋਰੀ, ਫਿਰ ਤਾਇਆ
ਮੈਂ ਤਾਂ ਬਹੁਤ ਵਾਰੀ ਆ ਲਿਆ।
ਉਹਨਾਂ ਦੇ ਵੱਡੇ ਬੇਟੇ,
ਤੋਰਿਆ ਹੈ, ਫਿਰ ਭੂਆ ਤੋਰੀ, ਫਿਰ ਭਾਬੀ ਤੋਰੀ, ਫਿਰ ਤਾਇਆ ਤੋਰਿਆ, ਹੁਣ ਇੱਥੇ ਵਾਰੀ ਆ ਗਈ। ਭਰਾਵਾ ਹਮੀਦ ਦੀ ਵਾਰ ਨੂੰ ਤਾਂ ਮੈਨੂੰ ਮੂੰਹ ਦੇਖਣ ਨੂੰ ਕਿ ਕਬਰ ਦੇ ਕੋਲ ਜਾਣ ਨੂੰ ਮੌਕਾ ਨਹੀਂ ਮਿਲਿਆ ਤਾਲੀ, ਤੂੰ ਆਪ ਲਾ ਲੈ ਹਿਸਾਬ। ਮੇਰਾ ਪੇਪਰ ਸੀ ਮਿਊਜ਼ਿਕ ਦਾ, ਪੇਪਰ ਦੇ ਕੇ ਮੈਂ ਵਾਪਸ ਆਇਆ, ਜਦੋਂ ਤੱਕ ਕਰਕੇ ਵਾਪਸ ਆ ਗਏ ਸੀ। ਮੈਂ ਕਿਹਾ ਹਾਂਜੀ, ਕਹਿੰਦੇ ਹੋ ਗਿਆ ਹੁਣ ਤਾਂ। ਮੈਂ ਕਿਹਾ ਚੰਗਾ ਤੁਸੀਂ ਮੇਰਾ ਇੰਤਜ਼ਾਰ ਕਰਾਇਆ।
ਉਹਨਾਂ ਦੇ ਬੇਟੇ ਸਰਦੂਲ ਜੀ ਦੇ ਵੱਡੇ ਬੇਟੇ, ਉਹ ਦੱਸ ਰਹੇ ਨੇ ਵੀ ਇੱਕ ਇੱਕ ਕਰਕੇ ਕਿੱਦਾਂ ਸਾਰੇ ਇੱਥੋਂ ਚਲੇ ਗਏ, ਇਸ ਦੁਨੀਆ ਤੋਂ ਅਲਵਿਦਾ ਕਹਿ ਕੇ ਰੁਖਸਤ ਹੋ ਗਏ।
ਹਾਂਜੀ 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 ਹਾਂਜੀ।
ਇਮਰਾਨ ਹੁਣ ਨਾ
ਵੱਡਾ ਤੂੰ ਜ਼ਿਆਦਾ, ਤੂੰ ਵੱਡਾ, ਤੈਨੂੰ ਜ਼ਿਆਦਾ ਹੌਸਲਾ ਹੋਣਾ ਚਾਹੀਦਾ ਪੁੱਤ।
ਬਹੁਤ ਹੋ ਗਿਆ ਹੁਣ। ਜਦੋਂ ਮੈਂ ਜਗਰਾਤੇ ਦੀ ਸਟੇਜ ਤੇ ਬਹਿ ਕੇ ਪੀਂਦਾ ਨਾ,
ਹਾਂ, ਅਟੈਚਮੈਂਟ ਜ਼ਿਆਦਾ ਹੁੰਦੀ ਹੈ, ਪਰ ਮੈਂ ਛੋਟਾ ਸੀ, ਮੈਂ ਲਾਡਲਾ ਜ਼ਿਆਦਾ ਸੀ, ਸਾਰਿਆਂ ਨੂੰ ਹੁੰਦਾ ਵੀ।
ਬਹੁਤ ਬਹੁਤ ਪੁੱਛਦੇ ਬਾਅਦ ਚ, ਭਾਈ ਜੀ ਪਾਣੀ ਬੈਠ ਕੇ ਪੀਂਦਾ,
ਨਹੀਂ ਪਾਣੀ ਮੈਨੂੰ ਵੀ ਪਿਲਾ ਦਿਓ ਜੇ ਹੈਗਾ।
ਹਰ ਇੱਕ ਬੰਦੇ ਦੀ ਆਪਣੀ ਇੱਕ ਭਾਵਨਾ, ਇੱਕ
ਆਹੋ
ਪੁੱਛਦੇ ਕਈ ਵਾਰੀ, ਮੈਂ ਕਿਹਾ ਮੁਸਲਮਾਨ ਆ।
ਲੈ ਮੈਂ ਦੇ, ਮੈਂ ਲਾ
ਹੋ ਗਿਆ ਪਾਣੀ ਹੋ ਰਹੇਗਾ।
ਪਾਣੀ ਹੋਰ ਹੈਗਾ।
ਮੈਂ ਮੰਗਾਉਂਦਾ।
ਮੰਗਾ ਲੈਨੇ ਇੱਥੋਂ ਮਾੜਾ ਜਿਹਾ ਕਹੋ, ਉੱਤਰ ਹੀ ਹੋਣਾ ਕਿਤੇ ਡੱਬੇ ਡੁੱਬੇ ਕੋਲ ਮਾੜਾ। ਆਓ ਆ ਗਿਆ ਮੇਰੇ ਕੋਲ।
ਉਹ ਆ ਗਿਆ, ਪਾਣੀ ਪੀਓ। ਇੱਧਰ ਦੋ ਮਾਮਾ ਜੀ ਨੂੰ, ਸਲੀਮ ਮਾਮਾ ਜੀ ਨੂੰ।
ਸੁਣਨੀ ਜਿਉਂਦਾ ਹੀ ਰਿਹਾ।
ਹਾਂ ਪੀ ਲਾ ਤੂੰ, ਪੀ ਲਓ।
ਪੀਓ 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 ਪੀਓ।
ਤੁਸੀਂ ਲਿਆਓ ਲਿਆਓ ਲਿਆਓ। ਤੁਸੀਂ ਕਿੱਥੇ ਆ ਦੱਸ? ਬਾਅਦ ਚੋਂ ਪਾਣਾ ਹੈ, ਬਾਅਦ ਚੋਂ ਪਾਣਾ।
ਡਾਰਲਿੰਗ ਡਲਾ ਦੇਖ ਲਈ।
ਇਹ ਕੀ ਹੈ?
ਆ ਲਿਆ ਦੋ, ਦੇ ਦੋ ਸਰੀਮ। ਉਹ ਫੱਫੜ ਚ ਪਾਣੀ ਫੜ ਆਪਣਾ, ਉਹ ਫੜੀ ਪਾਣੀ, ਉਹ ਤੇ ਡੋਲੂ, ਉਹ ਡੋਲੂ ਫੜ ਲੈ ਫੁੱਫੜ ਜੀ। ਹਾਂ
ਲਿਆਓ, ਫੜਾ ਦਿਓ, ਲਿਆਓ ਫੁੱਫੜ ਜੀ।
ਅੱਛਾ ਇਹ ਹਾਂਜੀ ਹਾਂਜੀ।
ਅਲਾਪ।
ਅਲਾਪ ਪਾਣੀ ਲੈ ਲੈ ਫਿਰ।
ਇਮਰਾਨ, ਇਮਰਾਨ ਆ ਦੇਖ ਇੱਧਰ,
ਆਵੇ ਜਮ ਜਮ।
ਆਵੇ ਜਬ ਜਮ
ਅਹਿਰਾਮ ਜਿਹੜਾ ਪਾਇਆ ਹੋਇਆ ਉਹ ਅਹਿਰਾਮ ਅੰਦਰ ਗਿਆ,
ਉਹੀ ਵਾਲਾ, ਉਹੀ ਹਰਾਮ ਆਇਆ, ਹੁਕਮ ਸੀ ਉਹ
ਪਵਿੱਤਰ ਜਲ ਆਬੇ ਚਮਚਮ।
ਠੀਕ ਆ।
ਇਸ ਕਬਰ ਦੇ ਉੱਤੇ ਜਦੋਂ ਮਿੱਟੀ ਪਾਉਣ ਦੀ ਰਸਮ ਜੋ ਪੂਰੀ ਹੋ ਜਾਵੇਗੀ, ਉਸ ਦੇ ਬਾਅਦ ਦੇ ਵਿੱਚ
ਆਪ ਲੈ ਕੇ ਆਉਂਦਾ, ਆਪਣਾ ਆਪ ਹਰਾਮ ਚੂਜ਼ ਕੀਤਾ। ਅੱਛਾ ਕਹਿ ਕੇ ਗਏ ਮੁੜ ਕੇ ਫਿਰ।
ਕਿੰਨਾ ਲੱਭ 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 ਲੱਭ
ਇਸ ਨੂੰ ਉੱਤੇ ਛਿੜਕਾਅ ਕਰ ਦਿੱਤਾ ਜਾਏਗਾ।
ਸ਼ੈਲੀ ਭਾਜੀ ਪਤਾ ਕੀ ਕਹਿੰਦੇ? ਉਹ ਕਹਿੰਦੇ ਮੇਰਾ ਡਰਾਈ ਕਲੀਨ ਕਰਾ ਲਓ ਉਹਨੂੰ।
ਮੌਕੇ ਤੇ ਕਿੱਥੇ ਕਰਾਂਦੇ?
ਕਹਿੰਦੇ ਮੌਕੇ ਤੇ ਕਿੱਥੇ ਕਰਾਉਂਦੇ ਫਿਰੋਂਗੇ,
ਵਧੀਆ ਹੋ ਗਿਆ, ਨਹੀਂ ਕਰਾਇਆ ਵਧੀਆ ਹੋ ਗਿਆ।
ਉਹ ਫਿਰ ਲੱਭਣਾ ਹੀ ਨਹੀਂ ਸੀ।
ਉਹ ਨਹੀਂ ਜਿਹੜਾ ਤਨ ਦੀ ਖੁਸ਼ਬੂ ਉਹਦੇ ਨਾਲ ਲੱਗੀ ਭਾਜੀ ਪਸੀਨਾ।
ਹਾਂਜੀ ਅੱਛੀ ਹੋ ਗਈ ਨਾ ਗੱਲ। ਉਹ ਉੱਥੋਂ ਆਇਆ ਹੋਇਆ ਉਦਾਂ ਦਾ ਹੀ ਚਾਹੀਦਾ ਹੁੰਦਾ।
8:08 ਵਜੇ ਦੇ ਕਰੀਬ
ਅੱਲਾ ਦੇ ਘਰ ਤੋਂ ਜਿਹੜਾ ਆਇਆ ਉਹਦੀ ਖੁਸ਼ਬੂ ਉਹੀ ਹੋਣੀ ਚਾਹੀਦੀ।
ਹੋ ਗਏ ਹਨ ਔਰ
ਭਾਜੀ ਹੁਣ ਥੋੜਾ ਥੋੜਾ ਜਿਹਾ ਨਾ ਰੁਖਸਤੀ ਲਾਓ ਮੇਰੇ ਵੀਰ, ਰੁਖਸਤੀ ਲਾਓ ਭਾਜੀ, ਆਓ ਚਲੋ ਆਓ।
ਰੁਖਸਤੀ ਵੱਲ ਆ ਜਾਓ ਜੀ, ਰੁਖਸਤੀ ਵੱਲ ਇਜਾਜ਼ਤ ਲੈ ਕੇ ਕੋਈ
ਹੁਣ ਜਿਨ੍ਹਾਂ ਦਾ ਕੰਮ ਆ ਹੁਣ ਸਾਨੂੰ ਕਰਨ ਦਿਓ, ਹੁਣ ਤੁਸੀਂ ਜਾਓ ਭਾਜੀ ਸਾਰੇ, ਪਲੀਜ਼, ਮਿਹਰਬਾਨੀ, ਸ਼ੁਕਰੀਆ ਜੀ।
ਭੁੱਲਾਂ ਚੁੱਕਾਂ ਦੀ ਮਾਫੀ ਮੰਗ ਕੇ, ਇਹਨਾਂ ਦੀਆਂ ਭੁੱਲਾਂ ਭੁਲਾ ਕੇ ਮਾਫ ਕਰਕੇ, ਠੀਕ ਹੈ ਜੀ।
ਤੇ ਸਾਰੇ ਜਾਣੇ ਲੰਗਰ ਛਕ ਕੇ ਜਾਇਓ ਜੀ,
ਗੁਰਦੁਆਰਾ ਸਾਹਿਬ ਚ ਲੰਗਰ ਹੈ।
ਗੁਰਦੁਆਰਾ ਸਾਹਿਬ 'ਚ ਲੰਗਰ ਆ ਜੀ, ਸਾਰੇ ਜਾਣੇ ਲੰਗਰ ਛਕ ਕੇ ਜਾਇਓ ਤੇ ਦੁਆ ਕਰਕੇ ਜਾਇਓ ਸਰਦੂਲ ਭਾਜੀ ਵਾਸਤੇ।
ਆਓ।
ਯਾਰ ਡਿਗਰੀ ਕਸੂਤੀ ਡਿਗਰੀ ਵਾਲੇ ਕਲਾਕਾਰ ਸਾਥੀ
ਵਿਸ਼ਵਾਮਿੱਤਰ ਜੀ, ਆ ਜਾਓ ਇੱਧਰ।
ਜਸਵਿੰਦਰ ਭੱਲਾ ਜੀ ਦੇ ਬੇਟੇ।
ਪਵਨ, ਪਾ ਦੇ ਮਿੱਟੀ।
ਪੰਡਿਤ ਜੀ ਕਿੱਥੇ ਨੇ? ਪੰਡਿਤ ਜੀ ਪਾਓ।
ਹਰ ਇੱਕ ਇਨਸਾਨ ਆਪਣੀ ਹਾਜ਼ਰੀ ਸਮੇਂ ਮੁਤਾਬਕ ਲਾ ਰਿਹਾ ਹੈ ਔਰ ਸੁਰਾਂ ਦੇ ਸਿਕੰਦਰ ਨੂੰ, ਸੁਰਾਂ ਦੇ ਬਾਦਸ਼ਾਹ ਨੂੰ ਅੰਜਲੀ ਦੇ ਰਿਹਾ ਹੈ।
ਅੱਗੇ ਆਓ ਤੁਸੀਂ। ਜਗ੍ਹਾ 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 ਦੇਖੋ, ਬਹੁਤ ਸਾਫ਼ ਕਰੀਆਂ, ਜਗ੍ਹਾ ਜੋ ਸਾਫ਼ ਕਰੀਆਂ। ਜਗ੍ਹਾ ਤੋਂ ਜਗ੍ਹਾ ਤੋਂ।
ਪੰਡਿਤ ਜੀ ਆ ਜਾਓ, ਅੱਗੇ ਆ ਜਾਓ।
ਇੱਥੇ ਆ ਜਾਓ।
ਔਰ ਤੁਸੀਂ ਦੇਖ ਸਕਦੇ ਹੋ ਵੀ
ਬਾਅਦ ਆਹੀ ਕੰਮ ਆ ਸਾਰੀ ਉਮਰ,
ਓਹੋ,
ਹੈਨਾ?
ਹੋ ਵਾਹਿਗੁਰੂ।
ਉਹ ਫਿਰੋਜ਼ ਕਿੱਥੇ ਆ ਯਾਰ?
ਰੋਜ਼ ਇੱਥੇ,
ਫਿਰੋਜ਼ ਕਿੱਥੇ ਆ?
ਰੋਜ਼ ਇੱਥੇ ਆਇਆ ਸੀ।
ਫਿਰੋਜ਼ ਕਿੱਥੇ? ਪਿੱਛੇ ਦੇਖੀ ਹੈ।
ਇੱਥੇ ਪਿੱਛੇ ਇੱਥੇ ਹੀ ਸੀ, ਇੱਧਰ ਹੀ ਸੀ ਪਿੱਛੇ ਵੀ।
ਹਾਂ ਹਾਂ, ਫਿਰੋਜ਼
ਫਿਰੋਜ਼, ਉਹ ਖੰਡ ਮਿਸ਼ਰੀ
ਗਏ ਹੋ ਗਏ ਆ ਬਾਹਰ।
ਖਾਨ ਸਾਹਿਬ, ਮਾਸਟਰ ਸਲੀਮ,
ਗੁਰੂ ਜੀ ਨਹੀਂ ਆਏ ਨਾ?
ਬਾਜੀ, ਸਾਰੇ ਪਿੱਛੇ ਪਿੱਛੇ ਹੋਵੋ ਯਾਰ ਹੁਣ ਬਸ। ਚਲੋ ਬਾਜੀ,
ਗੁਰੂ ਜੀ ਗਏ? ਗੁਰੂ ਜੀ ਨੂੰ ਪੁੱਛਿਆ ਉਹਨਾਂ ਮਿੱਟੀ ਦਾ ਪਾ ਦੇਣ, ਕੋਈ ਮਿੱਟੀ ਦਾ ਪੌਦਾ ਉਹਦੇ ਹੱਥ ਲਵਾ ਦੇ।
ਦੁਆ ਕਰੋ, ਦੁਆ ਕਰੋ, ਅੱਲਾ ਜੰਨਤ ਨਸੀਬ ਕਰੇ ਸਾਡੇ ਭਰਾ ਨੂੰ। ਬਾਜੀ ਪਲੀਜ਼ ਹੁਣ ਪਿੱਛੇ ਹੋ, ਪਿੱਛੇ ਹੋ ਜਾਓ ਤੁਸੀਂ, ਜਾਓ
ਗੱਡੀ ਇੱਧਰ ਨੂੰ ਲੈ ਕੇ
ਮਾਸਟਰ ਸਲੀਮ ਆਪਣੇ ਕੰਨੀਓਂ ਕਹਿੰਦੇ ਹੋਏ, ਕਿਉਂਕਿ ਮਿੱਟੀ ਪਾਉਣ ਦੀ ਰਸਮ ਆਲਮੋਸਟ ਪੂਰੀ ਹੋ ਚੁੱਕੀ ਹੈ, ਹੋਰ 5-10 ਮਿੰਟ ਦੇ ਵਿੱਚ ਇਹ ਰਸਮ ਵੀ ਪੂਰੀ ਕਰ ਦਿੱਤੀ ਜਾਵੇਗੀ।
ਲੰਗਰ ਖਾਓ ਭਾਜੀ। ਗੁਰਦੁਆਰਾ ਸਾਹਿਬ ਚ ਲੰਗਰ ਲਾਇਆ ਹੋਇਆ, ਸਾਰੇ ਯਾਰ ਸਾਈਡ ਤੇ।
ਯਾਰ ਡਿਗਰੀ ਕਸੂਤੀ, ਯਾਰ ਜਿਗਰੀ ਕਸੂਤੀ ਡਿਗਰੀ ਦੇ ਕਲਾ, ਕਿਉਂਕਿ ਇਹਨਾਂ ਦਾ ਘਰ ਪਰਿਵਾਰ ਵਾਲਾ ਇਹਨਾਂ ਨਾਲ ਪਿਆਰ ਸੀ।
ਸੁਰਿੰਦਰ ਕਿੱਥੇ ਆ? ਉਹਨੂੰ ਸੁਰਿੰਦਰ ਵੀ ਦੇਖ, ਕਿੱਥੇ ਸੁਰਿੰਦਰ ਖਾਨ?
ਸੋ ਤੁਸੀਂ ਦੇਖ ਸਕਦੇ ਹੋ ਬਈ
ਲਾਈਟ ਦਾ ਫਾਇਦਾ ਲੈ ਲਈਏ ਮਾੜਾ ਜਿਹਾ।
ਕੌਣ ਨੇ ਭਾਈ ਜੀ?
ਸਾਂਝ ਹੈ।
ਕੌਣ ਬਾਈ ਜੀ ਦਾ ਨਾਮ?
ਜਿਹਨਾਂ ਨਾਲ ਕਬਰ ਪੱਟੀ, ਜਿਹਨਾਂ ਨੇ ਕਬਰ ਪੱਟੀ ਹੈ।
ਅੱਛਾ, ਹਾਂ ਹਾਂ, ਕੋਈ
ਲਾਈਟ ਕਿੱਥੇ ਗਈ ਤੇਰੀ?
ਹੈਂ?
ਲਾਈਟ ਕਿੱਥੇ ਗਈ?
ਮੇਰੇ ਕੋਲ
ਹੈਂ? ਚਲਾ ਲਾ ਉਹਨੂੰ।
ਇੱਕ ਮਿੰਟ। ਲਾਈਟ
ਆਇਆ ਲਓ ਫਿਰ।
ਦੂਜੇ ਰੋਡ ਤੇ ਜਾਣਾ।
ਉਹ ਦੂਜੀ ਵਾਲਾ ਯਾਰ।
ਰੈਡੀ, ਰੋਲ।
ਸੋ ਸਾਡੇ ਨਾਲ ਨੇ ਉਹਨਾਂ ਦੇ ਸ਼ਾਗਿਰਦ ਜੋ ਖਾਜਾ ਸਾਹਿਬ ਦੇ ਵਿੱਚੋਂ, ਜਿਨ੍ਹਾਂ ਨੇ ਅੱਜ ਇੱਥੇ ਬਚਪਨ ਦੀ ਰਸਮ ਵੀ ਅਦਾ ਕੀਤੀ ਉਹਨਾਂ ਦੇ ਨਾਲ ਨੇ ਇੱਥੇ। ਸੋ
ਆ ਜਾਂਦੇ ਨੇ ਨਾਲ ਖੰਭਾ ਵੀ ਲੈ ਜਾਂਦੇ ਨੇ।
ਸਦਾ ਲਈ ਮਿੱਟੀ ਦੇ ਵਿੱਚ ਵਿਲੀਨ ਹੋ ਗਏ।
ਕੋਈ ਪਿਆਰੇ ਨੂੰ ਚਾਹਣ ਵਾਲੇ
ਬੈਟਰੀ ਲੱਗੀ ਇੱਥੇ, ਬੈਟਰੀ
ਕਿਉਂਕਿ ਸੁਰਾਂ ਦੀ ਸਦੀ ਦਾ ਅੰਤ ਹੋਇਆ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਤਾਂ ਖਾਨ ਸਾਹਿਬ ਦੇ ਨਾਲ ਉਹਨਾਂ ਦਾ ਤੇ ਜਿਹੜਾ ਉਹਨਾਂ ਦੇ ਨਾਵੇਂ ਤੋਂ, ਤੇ ਅਸੀਂ ਜਿਵੇਂ ਉਹਨਾਂ ਨੂੰ ਮਿਲਣ ਨੂੰ ਕਰਦੇ ਸੀ, ਪਰ ਪਤਾ ਨਹੀਂ ਇੱਦਾਂ ਹੋਣਾ ਸੀ ਸਰਦੂਲ ਸਾਹਿਬ ਨੂੰ। ਬੜਾ ਹੀ ਦੁੱਖ ਹੈ ਜੀ ਹੁਣ ਸਾਨੂੰ ਸਵੇਰ ਅਸੀਂ ਬੈਠੇ ਖਬਰ ਕੀਤੀ, ਸੇਵਾ ਕੀਤੀ ਜਿੰਨੀ ਸਾਡੀ ਲੇਖਾਂ ਦੇ ਵਿੱਚ ਸੇਵਾ ਸੀਗੀ ਅਸੀਂ ਕੀਤੀ। ਬੜਾ ਮਨ ਭਰਿਆ ਹੋਇਆ, ਮੇਰੇ ਕੋਲ ਲਫ਼ਜ਼ ਹੈ ਨਹੀਂ ਕਹਿਣ ਵਾਸਤੇ, ਬੜਾ ਦੁੱਖ ਹੋ ਰਿਹਾ ਜੀ ਹੁਣ।
ਸੋ ਪਰ ਜੇ ਆਪਾਂ ਦੇਖਿਆ ਜਾਵੇ ਵੀ ਤੁਸੀਂ ਉਹਨਾਂ ਨਾਲ ਕਿੰਨੇ ਕੁ ਸਮਾਂ ਤੋਂ ਉਹਨਾਂ ਦੇ ਨਾਲ ਸੀਗੇ, ਕਿੰਨੇ ਕੁ ਸਮਾਂ ਹੋ ਗਿਆ ਔਰ ਕੀ ਕੁਝ ਸਿੱਖਣ ਨੂੰ ਮਿਲਿਆ?
ਮਤਲਬ ਘੱਟ ਸਮੇਂ 'ਚ ਅਸੀਂ ਮਿਲੇ ਬਹੁਤ, ਕਿਉਂਕਿ ਬਚਪਨ ਤੋਂ ਸੁਣਦੇ ਸੀ ਉਹਨਾਂ ਨੂੰ, ਸੁਣ ਸੁਣ ਕੇ ਅੱਗੇ ਗਾਉਣ ਦਾ ਸ਼ੌਂਕ ਵੀ ਬਹੁਤ ਰੱਖਿਆ ਸੀ। ਖਾਨ ਸਾਹਿਬ ਦੇ ਥਰੂ ਮਿਲੇ ਸੀਗੇ। ਖਾਨ ਭਾਈ ਸਾਡਾ ਭਰਾ ਹੈ, ਉਹਨਾਂ ਨੇ ਬੁਲਾਇਆ ਸੀਗਾ, ਸਲੀਮ ਭਾਈ ਉਹਨਾਂ ਨੇ ਬੁਲਾਇਆ ਸੀ। ਦੋ ਚਾਰ ਮਤਲਬ ਜਿੰਨਾ ਵੀ ਮਿਲਦੇ ਸੀ ਐਵੇਂ ਮਿਲਦੇ ਸੀ ਜਿਵੇਂ ਬਹੁਤ ਪੁਰਾਣੇ ਜਾਣਦੇ ਹੁੰਦੇ ਆ। ਤੇ ਐਵੇਂ ਕਦੇ ਕੁਝ ਵੀ ਸਿੱਖਿਆ ਉਹਨਾਂ ਦੇ ਕੋਲ ਅਸੀਂ ਆਨਲਾਈਨ ਹੀ ਸਿੱਖਿਆ, ਮਤਲਬ ਉਹਨਾਂ ਦੇ ਗੀਤ ਸੁਣ ਸੁਣ ਕੇ ਇੱਥੋਂ ਤੱਕ ਪਹੁੰਚੇ, ਮਾੜਾ ਮੋਟਾ ਸਿੱਖਿਆ ਉਹਨਾਂ ਦੇ ਕੋਲ।
ਜੇ ਗੁਰੂ ਦੇ ਮੁਤਾਬਕ ਆਪਾਂ ਗੱਲ ਕਰੀਏ, ਕਿਹੜਾ ਤੁਹਾਨੂੰ ਇਸ ਜੀ ਕੋਈ ਇਹੋ ਜਿਹੀ ਕਿਹੜੀ ਚੀਜ਼ ਲੱਗੀ ਜਿਹੜੀ ਤੁਹਾਨੂੰ ਲੱਗਿਆ ਵੀ ਇਹਨਾਂ ਤੋਂ ਹੀ ਸਿੱਖਣਾ ਚਾਹੀਦਾ ਜਾਂ ਇਹਨਾਂ ਤੋਂ ਵਿਲੱਖਣ ਨਹੀਂ ਕੋਈ ਕਰ ਸਕਦਾ, ਕੋਈ ਵਿਲੱਖਣ ਬਣ ਗਈ ਸੀ?
ਸਭ ਤੋਂ ਵੱਡੀ ਗੱਲ ਤਾਂ ਇਹ ਸੀ ਜੋ ਗੀਤ ਤਾਂ ਉਹਨਾਂ ਦੇ ਕੋਲ ਸੁਰ ਤਾਂ ਸੀਗੇ, ਪਰ ਉਹ ਚੰਗੇ ਇਨਸਾਨ ਵੀ ਸੀਗੇ, ਬਹੁਤ ਵਧੀਆ ਇਨਸਾਨ ਸੀਗੇ। ਇੱਕ ਤਾਂ ਮਿੱਠੀ ਬਹੁਤ ਆਵਾਜ਼ ਸੀ ਉਹਨਾਂ ਦੀ, ਜਿਹੜਾ ਵੀ ਸੁਣਦਾ ਸੀ ਮਦਹੋਸ਼ ਹੋ ਜਾਂਦਾ, ਚਾਹੇ ਬੱਚਾ ਹੈ ਚਾਹੇ ਬਜ਼ੁਰਗ ਆ, ਕੋਈ ਵੀ ਹੈ। ਉਹਨਾਂ ਦੇ ਗੀਤ ਹੁਣ ਤੱਕ ਅਸੀਂ ਸੁਣਦੇ ਆ ਰਹੇ, ਅੱਜ ਵੀ ਨਵੇਂ ਲੱਗਦੇ ਨੇ ਉਹਨਾਂ ਦੇ ਗੀਤ। ਹਰ ਕੋਈ ਕਲਾਕਾਰ ਚਾਹੁੰਦਾ ਕਿ ਉਹਨਾਂ ਵਰਗੀ ਮਿੱਠੀ ਆਵਾਜ਼ ਸਾਡੀ ਹੋਵੇ। ਇਹੀ ਰੀਜ਼ਨ ਸੀਗਾ ਕਿ ਸਰਦੂਲ ਸਾਹਿਬ ਨੂੰ ਸਾਰੀ ਦੁਨੀਆ ਬਹੁਤ ਪਿਆਰ ਕਰਦੀ ਸੀ।
ਤੁਸੀਂ ਇਕੱਲੇ ਹੀ ਸੀ ਕਿ ਹੋਰ ਵੀ ਸਾਥੀ ਕਲਾਕਾਰ ਸੀਗੇ ਤੁਹਾਡੇ ਨਾਲ, ਜਾਂ ਤੁਸੀਂ ਕਿਸੇ ਦੇ ਨਾਲ ਆਉਂਦੇ ਸੀ ਚੱਲ ਕੇ ਉਹਨਾਂ ਕੋਲੇ?
ਮੈਂ ਕਹਿਣਾ ਚਾਹੂੰਗਾ ਕਿ ਮੈਂ ਖਾਨ ਸਾਹਿਬ ਭਾਈ ਦੇ ਨਾਲ ਆਉਂਦਾ ਸੀਗਾ, ਕਿਉਂਕਿ ਖਾਨ ਸਾਹਿਬ ਜੀ ਦੇ ਨਾਲ ਆਪਣੇ ਗੀਤ ਵੀ ਆ ਰਹੇ ਨੇ। ਮੈਨੂੰ ਉਹਨਾਂ ਨੇ ਸਪੈਸ਼ਲੀ ਕਿਹਾ ਕਿ ਪਿਆਰ ਪਿਆ ਉਹਨਾਂ ਦੇ ਬੇਟੇ ਦੇ ਨਾਲ, ਉਹ ਇੰਨਾ ਕੁ ਪਿਆਰ ਪੈ ਗਿਆ ਜਿਵੇਂ ਅਸੀਂ ਬਚਪਨ ਤੋਂ ਹੀ ਇਕੱਠੇ ਹੋਏ ਵੱਡੇ ਹੋਏ, ਇੰਨਾ ਪਿਆਰ ਪੈ ਗਿਆ ਉਹਨਾਂ ਨਾਲ। ਤੇ ਉਹੀ ਸਮਾਂ ਸੀਗਾ ਕਿ ਆਲਾਪ ਨੇ ਵੀ ਕਿਹਾ ਸੀਗਾ ਕਿ ਤੁਸੀਂ ਫਾਦਰ ਸਾਹਿਬ ਨੂੰ ਮਿਲਣਾ ਆ ਗਏ। ਅਸੀਂ ਦੋ ਚਾਰ ਮਿਲੇ ਵੀ ਆ, ਪਰ ਚੰਗੀ ਤਰ੍ਹਾਂ ਰੂਬਰੂ ਬਹਿ ਕੇ ਮਿਲਣਾ ਸੀਗਾ, ਪਰ ਪਤਾ ਨਹੀਂ ਸਬੱਬ ਇੱਦਾਂ ਬਣਨਾ ਸੀ। ਬੜੀ ਜਲਦੀ ਇਹ ਮੌਕਾ ਆ ਗਿਆ ਕਿ ਉਹਨਾਂ ਨੂੰ ਪਰਮਾਤਮਾ ਨੇ ਆਪਣੇ ਕੋਲ ਬੁਲਾ ਲਿਆ।
ਤੁਹਾਨੂੰ ਕਦੋਂ ਪਤਾ ਲੱਗਿਆ? ਲਾਸਟ ਮੁਲਾਕਾਤ ਤੁਹਾਡੀ ਇਹਨਾਂ ਨਾਲ ਕਦੋਂ ਹੋਈ?
ਕਰੀਬ 1-2 ਮਹੀਨੇ ਹੋ ਚੁੱਕੇ ਨੇ। ਕੋਈ ਇਹਨਾਂ ਦੇ ਰਿਲੇਸ਼ਨ ਦੇ ਵਿੱਚ ਕਿਸੇ ਡੈਥ ਹੋਈ ਸੀ, ਉਦੋਂ ਮਿਲੇ ਸੀ ਤੇ ਖਾਨ ਸਾਹਿਬ ਦੇ ਜਦੋਂ ਨੁਸਰਤ ਸਾਹਿਬ ਜੀ ਦਾ ਮੇਲਾ ਕਰਾਉਂਦੇ ਨੇ, ਉੱਥੇ ਮਿਲੇ ਸੀ। ਕਾਫੀ ਮਤਲਬ ਉਦੋਂ ਤੰਦਰੁਸਤ ਲੱਗਦੇ ਸੀ ਬਿਲਕੁਲ, ਇੱਦਾਂ ਤਾਂ ਲੱਗਦਾ ਨਹੀਂ ਕਿ ਬਿਮਾਰ ਨੇ ਉਹ। ਮਤਲਬ ਕਾਫੀ ਹੱਸਮੁੱਖ ਇਹਨਾਂ ਦਾ ਸੁਭਾਅ ਸੀਗਾ, ਲੱਗਦੇ ਨਹੀਂ ਸੀ ਮਤਲਬ ਇਹਨਾਂ ਦੀ ਸਿਚੁਏਸ਼ਨ ਇੱਦਾਂ ਦੀ ਹੋਏਗੀ।
ਕਿਉਂਕਿ ਜੇ ਖਾਨ ਸਾਹਿਬ ਦੀ ਗੱਲ ਕਰੀਏ, ਕੱਲ੍ਹ ਤੋਂ ਅਸੀਂ ਦੇਖ ਰਹੇ ਹਾਂ ਵੀ ਉਹ ਇੱਥੇ ਬੜਾ ਹੀ ਉਹ ਭਾਵੁਕ ਨੇ, ਇਹਨਾਂ ਦੇ ਘਰੇ ਵੀ ਰਹੇ, ਅੱਜ ਦੁਪਹਿਰ ਦੇ ਇੱਥੇ ਹੀ ਕਬਰ ਦੇ ਵਿੱਚ ਹੀ ਬੈਠ ਕੇ ਕਲਮਾ ਵਗੈਰਾ ਪੜ੍ਹ ਰਿਹਾ ਹੈ। ਉਹਨਾਂ ਦਾ ਪਿਆਰ ਕੁਛ ਜ਼ਰੂਰਤ ਤੋਂ ਮਤਲਬ ਜਿਵੇਂ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਦਿਲੀ ਅਟੈਚਮੈਂਟ ਸੀ ਉਹਨਾਂ ਦੀ। ਇਹਦੇ ਬਾਰੇ ਤੁਹਾਨੂੰ ਕਿੰਨੀ ਕੁ ਜਾਣਕਾਰੀ ਔਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਖਾਨ ਸਾਹਿਬ ਨੇ ਨਾ, ਬੇਸ਼ੱਕ ਉਹਨਾਂ ਦੀ ਉਮਰ ਹਾਲੇ ਛੋਟੀ ਹੈ, ਪਰ ਜਿਹੜਾ ਉਹਨਾਂ ਦਾ ਤਜਰਬਾ ਹੈ ਜਾਂ ਉਹ ਪਿਆਰ ਕਰਨ ਦਾ ਤਰੀਕਾ ਉਹਨਾਂ ਦਾ ਬਹੁਤ ਗਾਂਹ ਦਾ ਹੈ, ਕਿਉਂਕਿ ਨੁਸਰਤ ਸਾਹਿਬ ਨੂੰ ਅੱਗੇ ਬਹੁਤ ਪਿਆਰ ਕਰਦੇ ਨੇ, ਇਸੇ ਤਰ੍ਹਾਂ ਸਰਦੂਲ ਸਾਹਿਬ ਨੂੰ ਇੰਨਾ ਕੁ ਪਿਆਰ ਕਰਦੇ ਸੀ ਉਹ, ਮਤਲਬ ਉਹਨਾਂ ਕੋਲ ਬਿਲਕੁਲ ਇਹ ਬਰਦਾਸ਼ਤ ਨਹੀਂ ਹੋਈ ਗੱਲ। ਕਿਉਂਕਿ ਮੈਨੂੰ ਪਤਾ ਹੈ ਜਦੋਂ ਮੈਂ ਕਾਲ ਕੀਤੀ ਤੇ ਉਹਨਾਂ ਦਾ ਮਨ ਇੰਨਾ ਕੁ ਭਰਿਆ ਸੀ, ਉਹ ਗੱਲ ਕਰਨ ਦੇ ਹਾਲਾਤ ਦੇ ਵਿੱਚ ਨਹੀਂ ਸੀਗੇ। ਪਰਸੋਂ ਤੋਂ ਜਦੋਂ ਸਾਨੂੰ ਪਤਾ ਲੱਗਾ ਕਿ ਉਹਨਾਂ ਦੀ ਮਤਲਬ ਇੱਦਾਂ, ਤਾਂ ਪਰਮਾਤਮਾ ਨੇ ਆਪਣੇ ਕੋਲ ਬੁਲਾ ਲਿਆ ਉਹਨਾਂ ਨੂੰ। ਤੇ ਸਵੇਰ ਤੋਂ ਯਕੀਨ ਮੰਨੋਗੇ, ਸਵੇਰ ਦੇ ਅਸੀਂ 8 ਵਜੇ ਦੇ ਆ ਕੇ ਇੱਥੇ ਬੈਠੇ ਹਾਂ। ਖਾਨ ਸਾਹਿਬ ਨੇ ਨਾ ਪਾਣੀ ਪੀਤਾ ਤੇ ਨਾ ਹੀ ਉਹਨਾਂ ਨੇ ਕੋਈ ਕਿਸੇ ਨਾਲ ਗੱਲਬਾਤ ਕੀਤੀ। ਇੰਨਾ ਸੋਗ ਦੇ ਵਿੱਚ ਸੀ, ਕਬਰ ਦੇ ਵਿੱਚ ਬੈਠ ਕੇ ਪੂਰੀ ਆਪਣੀ ਕਲਮਾ ਪੜ੍ਹਦੇ ਹੋਏ ਨਜ਼ਰ ਆਏ, ਤੁਸੀਂ ਦੇਖ ਸਕਦੇ ਹੋ। ਤੇ ਇਹੀ ਇੱਕ ਪਿਆਰ ਹੁੰਦਾ, ਇਹੀ ਇੱਜ਼ਤ ਹੁੰਦੀ ਹੈ। ਜ਼ਰੂਰੀ ਨਹੀਂ ਕਿ ਆਪਾਂ ਕਿਸੇ ਦੀ ਕੁੱਖੋਂ ਜੰਮੇ ਆ ਤਾਂ ਹੀ ਇੰਨਾ ਪਿਆਰ ਹੁੰਦਾ। ਪਿਆਰ ਕਿਸੇ ਵੀ ਤਰੀਕੇ ਨਾਲ ਬਣ ਸਕਦਾ।
ਧੰਨਵਾਦ ਜੀ। ਸੋ ਇਹ ਸਨ ਸਾਜੀ ਸਾਜ, ਜਿਨ੍ਹਾਂ ਨੇ ਉਹ ਇਹਨਾਂ ਦੇ ਸ਼ਾਗਿਰਦ ਵੀ ਰਹੇ ਨੇ ਔਰ ਉਹਨਾਂ ਦੇ ਕਹਿਣ ਮੁਤਾਬਕ ਇੱਕ ਐਸੇ ਉਸਤਾਦ ਹੋਏ ਨੇ ਜਿਨ੍ਹਾਂ ਤੋਂ ਹਰ ਕੋਈ ਸਿੱਖਣਾ ਚਾਹੁੰਦਾ, ਪਰ ਇਹ ਉਸਤਾਦਾਂ ਦਾ ਉਸਤਾਦ, ਸੁਰਾਂ ਦਾ ਬਾਦਸ਼ਾਹ ਸਰਦੂਲ ਸਿਕੰਦਰ ਸਦਾ ਲਈ ਅੱਜ ਇਸ ਮਿੱਟੀ ਵਿੱਚ ਵਿਲੀਨ ਹੋ ਗਿਆ, ਸਪੁਰਦ ਏ ਖ਼ਾਕ ਹੋ ਗਿਆ ਹੈ। ਸੋ ਪਰ ਸਾਡੇ ਨਾਲ ਇਹ ਹਮੇਸ਼ਾ ਆਪਦੇ ਗੀਤਾਂ ਨਾਲ ਅਮਰ ਰਹਿਣਗੇ। ਸੋ ਕੈਮਰਾਮੈਨ ਦੇਸ਼ਰਾਜ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਖੰਨਾ।